ਕੀ ਨਹੀਂ ਕਰੂਗਾ ਬੰਦਾ? ਪਰੇਸ਼ਾਨੀ ਦਾ ਇੱਕ ਆਲਮ ਹੁੰਦਾ ਨਾ, ਪਰੇਸ਼ਾਨੀ ਤੇ ਬੰਦਾ ਕਰਦਾ, ਸਭ ਕੁਝ ਕਰਦਾ, ਠੀਕ ਹੈ ਨਾ? ਦੁਖੀ ਮਨ ਤਾਂ ਦੁਖੀ ਹੁੰਦਾ ਨਾ।
Dhaliwal ਸਾਹਿਬ, ਇੱਕ ਸਵਾਲ ਹੈ, ਇੱਕ ਸਵਾਲ ਹੈ ਕਿ ਸਮਾਜ ਵਿੱਚ ਇਹੋ ਜਿਹੀ ਤਸਵੀਰ ਰਾਜਨੀਤੀ ਤੋਂ ਬਾਹਰ ਆ ਕੇ ਆਣੀ, ਕਿਉਂਕਿ ਇਹ ਹੁਣ ਜਲੰਧਰ ਵੈਸਟ ਦੀਆਂ ਚੋਣਾਂ ਨਹੀਂ ਰਹੀਆਂ, ਪਰਿਵਾਰ ਪੂਰਾ ਆਇਆ, ਇੱਕ ਉਮੀਦਵਾਰ ਹੈ, ਸਾਬਕਾ ਐਮਐਲਏ ਹੈ, ਅੱਖਾਂ ਦੇ ਵਿੱਚ ਹੰਝੂ, ਕੀ ਮਾਇਨੇ ਨਿਕਲਦੇ ਨੇ, ਸੁਨੇਹਾ ਕੀ ਜਾਂਦਾ ਹੈ?
ਸੁਨੇਹਾ ਇਹ ਜਾਂਦਾ ਵੀ ਨਖਿੱਧ ਸਰਕਾਰ, ਨਖਿੱਧ ਉਹਦੇ ਲੀਡਰ ਨੇ, ਇੱਕ ਥਾਂ ਦੇ ਉੱਤੇ ਮੌਕੇ ਦੇ ਐਮਐਲਏ, ਚੇਅਰਮੈਨ ਸਾਹਿਬ ਬੈਠੇ ਨੇ, ਲੋਕਾਂ ਨੂੰ ਸ਼ਰੇਆਮ ਧਮਕੀਆਂ ਦੇ ਕੇ ਉਹਨਾਂ ਦੇ ਗਲਾਂ 'ਚ ਪਰਨੇ ਪਾ ਕੇ ਐ ਵੋਟਾਂ ਨਹੀਂ ਪੈਣੀਆਂ, ਐ ਵੋਟਾਂ ਨਹੀਂ ਪੈਣਾ।
ਹਾਂ, ਕਿੱਥੇ ਆ ਪਰਿਵਾਰ? ਇੱਕ ਰੋ ਰਿਹਾ ਇੱਕ
ਪਰਿਵਾਰ ਰੋ ਰਿਹਾ, ਸੱਚਾ ਰੋ ਰਿਹਾ ਜੀ।
ਹੂੰ ਆਉਣ ਵਾਲੇ ਸਮੇਂ ਦਾ ਡਰ ਲੱਗ ਰਿਹਾ ਜਾਂ ਭਵਿੱਖ ਦਿਖ ਰਿਹਾ ਆਪਣਾ?
ਹੁਣ ਪਾਕਿਸਤਾਨ ਤੱਕ ਤੋਂ ਧਮਕੀਆਂ ਆ ਰਹੀਆਂ। ਉਹਨਾਂ ਨੂੰ ਭਵਿੱਖ ਆਪਦਾ ਢਹਿੰਦਾ ਦਿਖ ਰਿਹਾ ਹੈ।
ਹਾਂ, ਕਾਊਂਟਰ ਥੋੜਾ ਥੱਲੇ ਕਰੋ ਯਾਰ।
ਇੱਕ ਬਦਲਾਅ ਦੇ ਨਾਂ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਵੱਡਾ ਕਰਨਾ, ਪਰ ਲੋਕ ਵੀ ਰੋ ਰਹੇ ਤੇ ਇਹ ਪਰਿਵਾਰ ਵੀ ਰੋ ਰਿਹਾ ਐਂਡ ਉਹਨਾਂ ਦਾ ਡਰ ਹੀ ਅੰਦਰੋਂ ਖਾ ਰਿਹਾ ਬਾਈ ਜੀ। ਉਹਨਾਂ ਦੇ ਕਿਲੇ ਟੁੱਟ ਚੁੱਕੇ ਨੇ, ਕੱਖ ਕੰਮ ਨਹੀਂ ਹੁੰਦਾ, ਕੋਈ ਤਰੱਕੀ ਨਹੀਂ ਹੋਈ, ਬਦਲਾਅ ਦੀਆਂ ਛੋਟੀਆਂ ਛੋਟੀਆਂ ਗੱਲਾਂ।
ਮੁੱਖ ਮੰਤਰੀ ਨੂੰ ਸੁਨੇਹਾ ਕੀ ਦੇ ਰਿਹਾ ਅੱਜ Hobby Dhaliwal?
ਮੁੱਖ ਮੰਤਰੀ ਨੂੰ Hobby Dhaliwal ਸੁਨੇਹਾ ਦਿੰਦਾ ਵੀ ਭਗਵੰਤ ਸਿੰਘ ਬਹੁਤ ਮਾਣ ਸੀ ਇੱਕ ਦੋਸਤ ਹੋਣ ਦੇ ਨਾਤੇ, ਇੱਕ ਮੈਂ ਤੇ ਤੋਂ ਵੱਡਾ, ਮੈਂ ਬਾਈ ਗੋਡ ਮੈਨੂੰ ਆਏ ਸੀਗਾ ਕਿ ਤੂੰ ਪੰਜਾਬ ਦਾ ਰੰਗ ਬਦਲੇਗਾ, ਚਾਹੇ ਮੈਂ ਕਿਸੇ ਵੀ ਪਾਰਟੀ 'ਚ ਰਹਾ, ਪਰ ਕੱਖ ਨਹੀਂ ਕੀਤਾ। ਓਏ ਡੋਬਤਾ ਪੰਜਾਬ, ਪੰਜਾਬ ਡੋਬ।
Dhaliwal ਸਾਹਿਬ, ਕੀ ਡਰ
ਭਵਿੱਖ ਕੀ ਦੇਖਦੇ ਪਏ ਪੰਜਾਬ ਦਾ ਭਗਵੰਤ ਮਾਨ ਦੇ ਨੇਤਰਤਵ?
ਭਗਵੰਤ ਮਾਨ ਤੋਂ ਬਿਨਾਂ ਜੋ ਮਰਜ਼ੀ ਕਰ ਲੋ ਯਾਰ, ਇਹਨੂੰ ਭਜਾਓ ਯਾਰ ਇੱਥੋਂ, ਇਹਨੂੰ ਇਹ ਤੋਂ ਖਹਿੜਾ ਛਡਾਓ।
Dhaliwal ਸਾਹਿਬ, ਇਹ ਸੀਐਮ ਦਾ ਡਰ ਹੀ ਹੈ ਕਿ ਜਿਸ ਕਾਰਨ ਉਹ ਇਸ ਜਗ੍ਹਾ ਦੇ ਉੱਤੇ ਨਹੀਂ ਆਏ ਅੱਜ?
ਡਰ ਹੀ ਆ, ਹੋਰ ਕੀ ਆ, ਸ਼ਰੇਆਮ ਡਰ ਹੈ।
ਦੇਖਿਓ ਦੇਖੋ ਇੱਕ ਤਸਵੀਰ, ਜਿਸ ਹਿਸਾਬ ਦੀ ਅੱਜ ਤਸਵੀਰ ਬਣੀ ਹੈ ਜਲੰਧਰ ਵੈਸਟ ਦੀ, ਉਸ ਤਸਵੀਰ ਨੂੰ ਮੈਨੂੰ ਕਿਵੇਂ ਦੇਖਦੇ ਹੋ?
ਤਸਵੀਰ ਨੂੰ ਮੈਂ ਤਾਂ ਇਹੀ ਦੇਖੂੰਗਾ, ਮੈਂ ਤਾਂ ਦੇਖੋ ਤਸਵੀਰ ਨੂੰ ਤੁਸੀਂ ਦੇਖਣਾ ਕਿਵੇਂ ਪੇਸ਼ ਕਰਨਾ, ਪਰ ਮੈਂ ਤਾਂ ਇਹ ਕਹੂੰਗਾ ਕਿ ਵੈਸਟ ਦੇ ਹਰ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਹੈ ਐਂਡ ਹੁਣ ਇਹ ਮੌਕਾ ਕਿ ਬੀਜੇਪੀ ਦੇ ਹੱਕ 'ਚ ਵੋਟ ਪਾਉਣੀ ਚਾਹੀਦੀ ਹੈ ਐਂਡ ਬੀਜੇਪੀ ਦੇ ਹਰ ਵਰਕਰ ਨੂੰ ਆਪ ਦੇ ਜਿਹੜੇ ਮਫਾਦ ਨੇ, ਆਪ ਦੇ ਫਾਇਦੇ ਨੇ, ਉਹਨਾਂ ਨੂੰ ਭੁੱਲ ਕੇ, ਆਪ ਦੇ ਨੁਕਸਾਨ ਨੇ ਉਹਨਾਂ ਨੂੰ ਭੁੱਲ ਕੇ ਬੀਜੇਪੀ ਦੇ ਨਾਲ, ਅੰਗੁਰਾਲ ਦੇ ਨਾਲ ਖੜਨਾ ਚਾਹੀਦਾ, ਵੋਟ ਪਾਉਣੀ ਚਾਹੀਦੀ ਆ, ਸਪੋਰਟ ਕਰਨੀ ਚਾਹੀਦੀ ਆ ਔਰ ਇਹੋ ਜਿਹੀਆਂ ਗੱਲਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜਿੱਥੇ ਭਗਵੰਤ ਮਾਨ ਇੱਕ ਸੀਟ ਤੇ ਆਪ ਚਾਰ ਕੁਰਸੀਆਂ ਡਾਹ ਕੇ ਟਿਚਰਾਂ ਕਰਦਾ ਸੀ ਬਾਕੀ ਦੇ ਮੰਤਰੀਆਂ ਨੂੰ, ਅੱਜ ਕਿਉਂ ਨਾ ਆਇਆ ਬਈ?
ਥੋੜਾ ਮਾਈਕ ਉੱਪਰ ਕਰਿਓ ਭਾਜੀ।
ਤੈਨੂੰ ਹੀ ਕਰਨੀ ਆਉਂਦੀ ਹੈ, ਅੱਜ ਕਿਉਂ ਨਾ ਆਇਆ? ਆਉਂਦਾ ਨਾ ਫੇਰ ਸਵਾਦ ਆਉਂਦਾ ਵੀ ਹਾਂ ਭਗਵੰਤ ਸਿੰਘ ਤੇਰੇ ਕੋਲੇ, ਤੇਰੇ ਪੱਲੇ ਹੈ ਪੰਜਾਬ ਦੀ ਭਲਾਈ ਦਾ ਕੋਈ ਮੁੱਦਾ ਹੈ ਤੇਰੇ ਪੱਲੇ। ਉਹਦਾ ਪੱਲਾ ਹੀ ਖਾਲੀ ਆ, ਉਹਦੇ ਕੋਲੇ ਸਿਰਫ ਇੱਕ ਲੋਕਾਂ ਦਾ ਵਿਸ਼ਵਾਸ ਸੀ ਜਿਹਨੂੰ ਤੋੜਨ ਚ ਉਹਨੇ ਇੱਕ ਦਿਨ ਲਾਇਆ ਤੇ ਉਹ ਟੁੱਟ ਗਿਆ। ਹੁਣ ਲੋਕ ਵੀ ਪਛਤਾ ਰਹੇ ਨੇ, ਪਰ ਕਰ ਕੁਛ ਨਹੀਂ ਸਕਦੇ, ਸਿਰਫ ਇੰਤਜ਼ਾਰ ਕਰਨਾ ਪਊਗਾ। ਐਂਡ ਮੈਂ ਫੇਰ ਇੱਕ ਵਾਰੀ ਅਖੀਰ ਦੇ ਵਿੱਚ ਇਹ ਕਹੂੰਗਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਪੱਛਮੀ ਜਲੰਧਰ ਦੀ